ਨਮਸਤੇ, ਸਲਾਮ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਤੁਹਾਡੀ ਬਹੁਤ ਵਧੀਆ ਲਾਹੇਵੰਦ ਹੋਣ ਵਾਲੀ ਹੈ। ਅਗਰ ਤੁਸੀਂ ਕਿਸਾਨ ਹੋ ਜਾਂ ਤੁਸੀਂ ਬਿਜ਼ਨਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਹਾਰਵੈਸਟਰ ਲੈ ਕੇ, ਮਲਟੀ ਕ੍ਰੌਪ ਜਿਹੜੀ ਹਾਰਵੈਸਟਰ ਤੁਹਾਡੇ ਸਾਹਮਣੇ ਆ Simran ਛੇ ਸੌ ਛਿਹੱਤਰ, ਕਿ ਕਿੱਥੋਂ ਦੀ ਬਣੀ ਹੋਈ ਹੈ ਕੰਬਾਈਨ ਇਹ, ਮੈਨੂਫੈਕਚਰਿੰਗ ਕਿੱਥੋਂ ਦੀ ਹੈ, ਪੂਰੀ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਤੋਂ ਪ੍ਰਾਪਤ ਕਰਦੇ ਹਾਂ। ਸਾਡੇ ਨਾਲ ਨੇ ਬਾਈ ਜੀ ਹੋਣੀ। ਬਾਈ ਜੀ, ਪਹਿਲਾਂ ਤੇ ਆਪਣਾ ਨਾਮ ਦੱਸੋ ਜੀ ਤੇ ਦੂਜੀ ਆਪਣੀ ਫਾਰਮ ਕਿਹੜੀ ਜਗ੍ਹਾ ਤੇ ਲੋਕੇਟਡ ਹੈ ਜੀ ਪੰਜਾਬ ਦੇ ਵਿੱਚ, ਉਹਦੀ ਜਾਣਕਾਰੀ ਜਿਹੜੀ ਸਾਡੇ ਕਿਸਾਨ ਵੀਰਾਂ ਨੂੰ ਦਿਓ ਜੀ।
ਪਹਿਲਾਂ ਤਾਂ ਸਾਡੇ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਨਮਸਤੇ। ਤੇ ਮੇਰਾ ਨਾਮ ਰਾਜਿੰਦਰ ਸਿੰਘ, ਮੈਂ ਸਿਮਰਨ ਕੰਬਾਈਨ ਤੋਂ ਡਾਇਰੈਕਟਰ ਹਾਂ ਜੀ।
ਠੀਕ ਹੈ ਜੀ।
ਤੇ ਅੱਜ ਆਪਾਂ ਸਾਹਨੇਵਾਲ ਉਡਾਨ ਮੀਡੀਆ ਦੇ ਮੇਲੇ ਦੇ ਵਿੱਚ ਆਪਾਂ ਆਪਣੇ ਦੋ ਮਾਡਲ ਕੰਬਾਈਨਾਂ ਦੇ ਆਪਾਂ ਇੱਥੇ ਲੈ ਕੇ ਪਹੁੰਚੇ ਹਾਂ, ਜਿਹਦੇ ਬਾਰੇ ਆਪਾਂ ਤੁਹਾਨੂੰ ਇਹਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਦਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਜਿੱਦਾਂ ਕੰਬਾਈਨਾਂ ਦਾ ਬਹੁਤ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇ, ਆਪਣੀ ਕੰਬਾਈਨ ਜਿਹੜੀ ਬਹੁਤ ਜ਼ਿਆਦਾ ਫੇਮਸ ਹੋ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ, ਰਿਵਿਊ ਵੀ ਆਪਣੇ ਚੈੱਕ ਕੀਤੇ ਹੋਏ ਨੇ ਤੇ ਬਹੁਤ ਓਵਰਆਲ ਜਿਹੜੀ ਉੱਭਰ ਕੇ ਨਾਂ ਸਿਮਰਨ ਦਾ ਆਇਆ, ਉਹਦੇ ਵਾਸਤੇ ਕਿੰਨੀ ਕੁ ਮਿਹਨਤ ਲੱਗੀ ਹੈ ਜੀ ਤੇ ਤੁਹਾਡਾ ਥੋੜਾ ਬੈਕ ਕੈਰੀਅਰ ਮਤਲਬ ਦਰਸ਼ਕਾਂ ਨਾਲ ਸਾਂਝਾ ਕਰੋ ਜੀ।
ਹਾਂਜੀ ਹਾਂਜੀ। ਹਾਂਜੀ। ਦੇਖੋ ਜੀ, ਸਾਡਾ ਜਿਹੜਾ ਇਹ ਕੰਮ ਹੈ ਜੀ, ਮੇਰੇ ਫਾਦਰ ਸਾਹਿਬ ਉੱਨੀ ਸੌ ਬਿਆਸੀ ਤੋਂ ਇਸ ਲਾਈਨ ਦੇ ਵਿੱਚ ਨੇ।
ਠੀਕ ਹੈ ਜੀ।
ਤੇ ਪਹਿਲਾ ਸਾਡਾ ਜਿਹੜਾ ਮਾਸਟਰ ਕੰਮ ਸੀਗਾ, ਉਹ ਸਾਡਾ ਸੀਗਾ ਕੰਬਾਈਨ ਸਪੇਅਰ ਪਾਰਟ ਦਾ ਜੀ।
ਠੀਕ ਹੈ ਜੀ।
ਜਿਹੜਾ ਅਸੀਂ ਸਪੇਅਰ ਪਾਰਟ ਅਦਰ ਜਿੰਨੀਆਂ ਵੀ ਕੰਬਾਈਨ ਕੰਪਨੀ ਸੀ, ਉਹਨਾਂ ਨੂੰ ਆਪਾਂ ਸਪਲਾਈ ਦਿੰਦੇ ਸੀਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਨੇ ਦੋ ਹਜ਼ਾਰ ਦਸ ਦੇ ਵਿੱਚ ਆਪਾਂ ਨੇ ਆਪਣੀ ਕੰਬਾਈਨ ਬਣਾਉਣੀ ਸ਼ੁਰੂ ਕੀਤੀ।
ਠੀਕ ਹੈ ਜੀ।
ਬਹੁਤ ਔਕੜਾਂ ਆਈਆਂ ਜੀ ਸਾਨੂੰ, ਲੇਕਿਨ ਮੇਰੇ ਫਾਦਰ ਸਾਹਿਬ ਜੀ ਦਾ ਐਕਸਪੀਰੀਅੰਸ ਸੀਗਾ ਜੋ ਕੰਬਾਈਨ ਨੂੰ ਲੈ ਕੇ, ਕਿਉਂਕਿ ਉਹ ਪੁਰਾਣੇ ਇਸ ਲਾਈਨ ਦੇ ਵਿੱਚ ਸੀਗੇ, ਤਾਂ ਉਹ ਤੋਂ ਸਾਨੂੰ ਬਹੁਤ ਜ਼ਿਆਦਾ ਮਦਦ ਮਿਲੀ, ਜਿਹਦੇ ਕਰਕੇ ਅਸੀਂ ਅੱਜ ਇਹ ਹਾਂਜੀ
ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਮਕਾਮ ਬਹੁਤ ਵੱਡਾ ਹਾਸਲ ਕਰ ਚੁੱਕੇ ਹੋ। ਦੋਸਤੋ, ਬਹੁਤ ਫੇਮਸ ਨਾਂ ਹੈ ਸਿਮਰਨ ਤੇ ਬਹੁਤ ਜ਼ਿਆਦਾ ਇਹ ਕੰਪਨੀ ਪੂਰੇ ਇੰਡੀਆ ਦੇ ਵਿੱਚ ਸੇਲ ਆਊਟ ਹੁੰਦੀ ਹੈ ਤੇ ਇਹਦੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਪ੍ਰਾਪਤ ਕਰਦੇ ਹਾਂ। ਪਹਿਲਾਂ ਕਿਸਾਨ ਵੀਰੋ,
ਇਹ ਮਾਡਲ ਦਾ ਨਾਮ ਹੈ ਜੀ ਮਾਊਜ਼ਰ।
ਮਾਊਜ਼ਰ, ਠੀਕ ਹੈ,
ਸਿਮਰਨ ਕੰਬਾਈਨ ਵਾਲਿਆਂ ਦਾ ਜੀ ਇਹ ਟੌਪ ਮਾਡਲ ਹੈ। ਤੁਸੀਂ ਲਾਈਟਾਂ ਦੇਖੋ ਜੀ ਇਹਦੇ ਵਿੱਚ, ਜੋ ਆਪਾਂ ਇਹਦੇ ਵਿੱਚ ਲਾਈਟਾਂ ਲਗਾਈਆਂ ਨੇ, ਤੁਸੀਂ ਅੱਜ ਤੱਕ ਕਿਸੇ ਕੰਬਾਈਨ ਦੇ ਵਿੱਚ ਨਹੀਂ ਦੇਖਿਆ।
ਖੁਸ਼ ਹੁੰਦੀ ਹੈ। ਠੀਕ ਹੈ ਜੀ। ਐਲ ਈ ਡੀ ਲਾਈਟਾਂ ਨੇ ਜੀ,
ਨਹੀਂ ਜੀ, ਇਹ ਪ੍ਰੋਜੈਕਟਰ ਲਾਈਟਾਂ ਨੇ ਜੀ।
ਪ੍ਰੋਜੈਕਟਰ ਲਾਈਟਾਂ ਨੇ ਕਿਸਾਨ ਵੀਰੋ, ਜਿੱਦਾਂ ਜੀ ਧੁੰਦ ਦੇ ਵਿੱਚ ਜਾਂ ਡਸਟ ਦੇ ਵਿੱਚ ਕਾਰਗਰ ਨੇ ਜੀ ਪੂਰੀ ਤਰ੍ਹਾਂ।
ਹਾਂਜੀ, ਐਲਈਡੀ ਨੇ। ਹਾਂਜੀ, ਮੈਂ ਕਹਿੰਦਾ ਜੀ ਜੇ ਕਿਸਾਨ ਭਰਾ ਨੇ ਰਾਤ ਨੂੰ ਕੰਬਾਈਨ ਚਲਾਣੀ ਹੈ ਤਾਂ ਬਸ ਦੋ ਲਾਈਟਾਂ ਬਹੁਤ ਨੇ, ਜ਼ਿਆਦਾ ਲਾਈਟਾਂ ਚਲਾਉਣ ਦੀ ਤਾਂ ਲੋੜ ਹੀ ਨਹੀਂ ਜੀ।
ਠੀਕ ਹੈ ਜੀ।
ਡਸਟ ਫਰੀ ਨੇ।
ਓਕੇ ਜੀ।
ਇਹਦੇ ਵਿੱਚ ਦੇਖੋ ਜੀ ਹੁਣ ਫੀਚਰਾਂ ਦੀ ਭਰਮਾਰ ਹੈ ਜੀ।
ਓਕੇ
ਚਾਰ ਚੈਨਾਂ ਜੀ, ਹੈਵੀ ਡਿਊਟੀ ਫੱਟੀ ਹੈ ਜੀ, ਦੇਖੋ
ਓਕੇ ਜੀ, ਬਿਲਕੁਲ ਹੈ ਜੀ।
ਇਹਦੀ ਲਾਈਫ ਵੱਧ ਗਈ ਜੀ।
ਬਿਲਕੁਲ ਜੀ।
ਠੀਕ ਹੈ, ਉਸ ਤੋਂ ਬਾਅਦ ਸਟੇਨਲੈਸ ਸਟੀਲ ਆ ਗਈ ਜੀ ਹਾਂਜੀ, ਦੇਖੋ
ਫਰੰਟ ਤੇ ਇਹ ਸਟੀਲ ਸਟੀਲ ਕਿਉਂ ਲਾਈ ਗਈ ਹੈ ਜੀ ਕਿਸਾਨ ਵੀਰਾਂ ਨੂੰ?
ਇਹ ਦੇਖੋ ਜੀ, ਇੱਥੇ ਬਹੁਤ ਜ਼ਿਆਦਾ ਘਸਾਈ ਵਾਲਾ ਪਾਰਟ ਹੈ।
ਲੋ ਲੋਡ ਹੁੰਦਾ ਜੀ ਇੱਥੇ।
ਹਾਂਜੀ, ਮੰਨ ਲਓ ਆਪਣੀ ਹੁਣ ਮਸ਼ੀਨ ਹੈ ਇੱਕ ਹਜ਼ਾਰ ਘੰਟਾ ਚੱਲਣੀ ਹੈ, ਇੱਕ ਹਜ਼ਾਰ ਘੰਟਾ ਚੱਲੂਗੀ ਤਾਂ ਜਿਹੜੀ ਇਹਦੀ ਸ਼ੀਟ ਹੈ ਉਹ ਘਸ ਜੂਗੀ, ਉਹਦੇ ਵਿੱਚ ਮੰਨ ਲਓ ਹੋਲ ਹੋ ਜਾਣਗੇ, ਤਾਂ ਕਸਟਮਰ ਨੂੰ ਆ ਮਸ਼ੀਨ ਆਪਣੀ ਮਿਸਤਰੀ ਕੋਲ ਲੈ ਕੇ ਜਾਣੀ ਪੈਣੀ ਹੈ।
ਬਿਲਕੁਲ ਜੀ। ਹਾਂਜੀ ਹਾਂਜੀ।
ਤਾਂ ਸਟੇਨਲੈਸ ਸਟੀਲ ਲਾਤਾ ਆਪਾਂ ਨੇ, ਸਮਝ ਲਓ ਜਦ ਤੱਕ ਮਸ਼ੀਨ ਆ ਉਦੋਂ ਤੱਕ ਚੱਦਰ ਇੱਥੇ ਹੀ ਰਹੇਗੀ।
ਲੌਂਗ ਟਾਈਮ ਜਿਹੜੀ ਇਹ ਨਾਲ ਹੀ ਹੈ ਜੀ।
ਹਾਂਜੀ ਹਾਂ, ਹੈਵੀ ਡਿਊਟੀ ਬੋਲਟ ਦਿੱਤੇ ਹੋਏ ਨੇ ਜੀ ਹਰ ਜਗ੍ਹਾ ਤੇ।
ਠੀਕ ਹੈ ਜੀ। ਠੀਕ ਹੈ ਜੀ।
ਆਪਣੀ ਕੰਪਨੀ ਦੇ ਪਾਰਟ ਨੇ ਜੀ। ਬਾਕੀ ਤੁਸੀਂ ਦੇਖੋ, ਫਿਟਿੰਗ ਦੇ ਸਕਦੇ ਹੋ ਜੀ ਡੈਸ਼ਬੋਰਡ ਦੀ ਤੁਸੀਂ, ਪਲੇਟ ਫਿਟਿੰਗ ਹੈ ਜੀ। ਕੱਲੀ ਕੱਲੀ ਚੀਜ਼ ਸਾਡੇ ਕੋਲ ਫੋਲਡਿੰਗ ਹੈ ਜੀ ਇਹਦੀ। ਕੱਲ੍ਹ ਨੂੰ ਤੁਹਾਨੂੰ ਪਾਰਟ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਬਾਕੀ ਇਹ ਡਬਲ ਕੰਬੀਨੇਸ਼ਨ ਪੇਂਟ ਦੇ ਵਿੱਚ ਆ ਜਾਂਦੀ ਹੈ ਜੀ।
ਓਕੇ।
ਚਾਸੀ ਦੇਖੋ ਜੀ, ਸੇਮ ਹੋਏਗੀ।
ਓਕੇ।
ਚਾਸੀ ਸਾਡੀਆਂ ਸਾਰੀਆਂ ਕੰਬਾਈਨਾਂ ਦੀ ਤੁਹਾਨੂੰ ਸੇਮ ਮਿਲੂ, ਪਾਰਟ ਸੇਮ ਮਿਲੂਗਾ।
ਠੀਕ ਹੈ ਜੀ।
ਬਟ ਕੁਝ ਫੀਚਰ ਮੈਂ ਤੁਹਾਨੂੰ ਮੇਨ ਮੇਨ ਫੀਚਰ ਦੱਸ ਦਿੰਦਾ ਇਹਦਾ ਤੇ ਉਹਦਾ ਕੀ ਵਾ।
ਹੂੰ
ਇੱਕ ਤਾਂ ਇਹਦੀਆਂ ਜਿਹੜੀਆਂ ਸ਼ੀਲਾਂ ਨੇ ਜੀ, ਦੇਖੋ,
ਹਾਂਜੀ ਹਾਂਜੀ
ਸ਼ੀਲਾਂ ਜਿਹੜੀਆਂ ਨੇ ਦੇਖੋ ਜੀ, ਇਹ ਆ ਜਾਂਦੇ ਨੇ ਆਪਣੇ ਲੌਕ ਆ ਜਾਂਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਜੈਕ ਆ ਗਏ ਜੀ ਵਧੀਆ, ਗੈਸ ਜੈਕ ਆ ਗਏ।
ਬਿਲਕੁਲ ਜੀ।
ਫਿਰ ਇਹਦੇ ਵਿੱਚ ਟੂਲ ਬਾਕਸ ਜਿਹੜਾ ਆਪਾਂ ਦਿੱਤਾ ਹੋਇਆ ਵੀ ਤੁਹਾਨੂੰ ਜ਼ਿਆਦਾ ਖੱਜਲ ਹੋਣ ਦੀ ਲੋੜ ਨਹੀਂ। ਢਾਈ ਗੁਣਾ ਟੂਲ ਵੱਡਾ ਹੈ ਜੀ ਦੂਜੀ ਮਸ਼ੀਨ ਨਾਲੋਂ।
ਠੀਕ ਹੈ ਜੀ, ਕਾਫੀ ਵੱਡਾ ਸਪੇਸ ਹੈਗਾ ਜੀ।
ਬੂਟ ਸਪੇਸ, ਹਾਂਜੀ, ਜਿੰਨੀ ਮਰਜ਼ੀ ਮੈਂ ਕਹਿੰਦਾ ਜੀ। ਡਬਲ ਬੈਟਰੀ ਆ ਗਈ ਜੀ।
ਠੀਕ ਹੈ ਜੀ।
ਇੱਕ ਇਹਦੇ ਵਿੱਚ ਸਭ ਤੋਂ ਖਾਸ ਚੀਜ਼ ਇਹ ਹੈ ਜੀ, ਜਿਹੜੀ ਅਸੀਂ ਇਹਦੀ ਪੂੰਛ ਹੈ ਜੀ, ਪੂੰਛ ਦੀ ਜਿਹੜੀ ਬੈਕ ਹੈ, ਇਹ ਜ਼ਿਆਦਾਤਰ ਕਿਸੇ ਪੇੜ ਦੇ ਵਿੱਚ ਜਾਂ ਪਿੱਛੇ ਟਰਾਲੀ ਦੇ ਵਿੱਚ ਐਕਸੀਡੈਂਟ ਹੋ ਜਾਂਦੀ ਹੈ ਕੰਬਾਈਨ ਕਈ ਵਾਰੀ ਖੇਤ ਦੇ ਵਿੱਚ ਚੱਲਦੇ, ਤਾਂ ਪਿਛਲਾ ਪਾਰਟ ਜਿਹੜਾ ਆ ਉਹ ਟੁੱਟ ਜਾਂਦਾ ਹੈ।
ਹੂੰ ਬੈਕ ਸਾਈਡ। ਹੂੰ ਠੀਕ, ਹਾਂਜੀ ਹਾਂਜੀ
ਤਾਂ ਆਪਾਂ ਇਹ ਫਾਈਬਰ ਦਾ ਲਾਇਆ ਜੀ।
ਹਾਂਜੀ। ਓਕੇ।
ਮੰਨ ਲਓ ਕਿ ਜੇ ਡੈਮੇਜ ਹੁੰਦਾ ਆ ਤਾਂ ਮਸ਼ੀਨ ਦਾ ਜਿਹੜਾ ਸਾਈਡ ਪੋਰਸ਼ਨ ਆ ਉਹਨੂੰ ਕੋਈ ਨੁਕਸਾਨ ਨਹੀਂ ਹੋਏਗਾ।
ਹਾਂਜੀ, ਉਹਨੂੰ ਕੋਈ ਦਿੱਕਤ ਨਹੀਂ ਹੋਏਗੀ, ਇਹ ਟੁੱਟਦਾ ਤਾਂ ਟੁੱਟ ਜਾਵੇ।
ਹਾਂ, ਇਹਦੀ ਕੋਸਟ ਘੱਟ ਹੈ ਜੀ।
ਹੂੰ ਹੂੰ ਹੂੰ
ਠੀਕ ਹੈ, ਤਿੰਨ ਹਜ਼ਾਰ ਪੈਂਤੀ ਸੌ ਦੇ ਅੰਦਰ ਆਂਦਾ ਇਹਦੀ, ਤਾਂ ਬੰਦਾ ਲੈ ਕੇ ਇਹਨੂੰ ਲਗਾ ਸਕਦਾ। ਬਟ ਜੇ ਲੋਹਾ ਹੋਊਗਾ ਤਾਂ ਲੋਹਾ ਤਾਂ ਪਿੱਛੋਂ ਤਾਂ ਟੁੱਟੇਗਾ ਹੀ, ਸਾਈਡਾਂ ਤੋਂ ਵੀ ਉਹ ਨੁਕਸਾਨ ਕਰੇ।
ਹੂੰ ਹੂੰ ਸਾਈਡਾਂ ਵੀ ਤੋੜ ਦੇਗਾ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਇਹਦੀ ਪਿਛਲੀ ਪੌੜੀ ਦੀ ਜੀ।
ਬਿਲਕੁਲ ਜੀ।
ਪਿਛਲੀ ਪੌੜੀ ਤੁਸੀਂ ਦੇਖੋ, ਜਿਵੇਂ ਮਰਜ਼ੀ ਆਰਾਮ ਨਾਲ ਦੇਖੋ ਫੋਲਡ ਕਰ ਸਕਦੇ ਹੋ।
ਫੋਲਡੇਬਲ ਹੈ ਜੀ। ਠੀਕ ਹੈ ਜੀ।
ਰੋਡ ਦੇ ਉੱਪਰ ਮਸ਼ੀਨ ਜਾ ਰਹੀ ਹੈ, ਤੁਹਾਨੂੰ ਕਿਸੇ ਤਰ੍ਹਾਂ ਕੋਈ ਡਰ ਖਤਰਾ ਨਹੀਂ।
ਇੱਕ ਇੱਕ ਚੀਜ਼ ਜਿਹੜੀ ਤੁਸੀਂ ਬਹੁਤ ਤਰੀਕੇ ਦੇ ਨਾਲ, ਟੈਕਨੀਕ ਤਰੀਕੇ ਨਾਲ ਜਿਹੜੀ ਇਹਨੂੰ ਮੈਨੇਜ ਕੀਤਾ ਹੋਇਆ ਜੀ।
ਹਾਂਜੀ, ਤਕਨੀਕ ਤੋਂ ਤਕਨੀਕ ਦੇ ਨਾਲ ਜੀ ਮਜ਼ਬੂਤੀ, ਤੁਸੀਂ ਮਜ਼ਬੂਤੀ ਦੇਖੋ,
ਹੂੰ ਠੀਕ ਹੈ ਜੀ, ਹਾਂ ਬਿਲਕੁਲ
ਮਜ਼ਬੂਤੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਇਹ ਸਦਾ ਬਹਾਰ ਰਹੇਗੀ।
ਬਿਲਕੁਲ ਜੀ।
ਕੋਈ ਇਹ ਨਹੀਂ ਹੈਗਾ ਆਪਾਂ ਟੈਂਪਰੇਰੀ ਕੰਮ ਕਰਤਾ ਹੈ, ਆਪਾਂ ਫੁੱਲ ਮਜ਼ਬੂਤੀ ਤੇ ਕੰਮ ਕਰਿਆ। ਸੇਮ ਉਵੇਂ ਹੀ ਇਹਦੇ ਵਿੱਚ ਸਟਿਪਨੀ ਜੀ ਨਾਲ ਸਾਡੀ ਲਾਜ਼ਮੀ, ਆਪਣੀ ਲਾਜ਼ਮੀ ਹੈ ਜੀ।
ਠੀਕ ਹੈ ਜੀ। ਸਟਿਪਨੀ ਨਾਲ ਦੇਵਾਂਗੇ ਜੀ।
ਆਪਣਾ ਕੋਈ ਵੀ ਮਾਡਲ ਤੁਸੀਂ ਲੈਂਦੇ ਹੋ, ਸਟਿਪਨੀ ਲਾਜ਼ਮੀ ਹੈ।
ਠੀਕ ਹੈ ਜੀ। ਓਕੇ ਜੀ।
ਬੀ ਐਸ ਫੋਰ ਦਾ ਸਿਸਟਮ ਮਿਲ ਜਾਂਦਾ ਜੀ, ਉਹੀ ਸੇਮ ਇਹਦੇ ਵਿੱਚ ਫੋਲਡਿੰਗ ਐਲੀਵੇਟਰ ਆ ਜਾਂਦੇ ਨੇ।
ਠੀਕ ਹੈ। ਹਾਂਜੀ।
ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੂੰ ਮਿਲੇਗਾ ਆਟੋ ਕਲੀਨਰ।
ਓਕੇ।
ਅਠਾਈ ਇੰਚ ਦੀ ਵੱਡੀ ਜਾਲੀ ਆਪਾਂ ਇਹਦੇ ਵਿੱਚ ਲਗਾਉਂਦੇ ਆ, ਜਿਹਦੇ ਨਾਲ ਕਿ ਕੰਬਾਈਨ ਦਾ ਗਰਮ ਹੋਣ ਦਾ ਕੋਈ ਵੀ ਖਦਸ਼ਾ ਨਹੀਂ ਹੈਗਾ।
ਠੀਕ ਹੈ, ਨਾਲ ਦੀ ਨਾਲ ਆਟੋ ਤੇ ਕਲੀਨ ਹੋ ਜਾਏਗਾ।
ਹਾਂਜੀ, ਉਸ ਤੋਂ ਬਾਅਦ ਜੀ ਇਹਦਾ ਜਿਹੜਾ ਟੈਂਕ ਹੈ ਜੀ, ਵਾਟਰਪ੍ਰੂਫ ਹੈ ਜੀ, ਪੂਰੀ ਤਰ੍ਹਾਂ ਉੱਪਰੋਂ ਬੰਦ ਹੈ ਗ੍ਰੇਨ ਟੈਂਕ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ ਵਿੱਚ ਡਿਸਕ ਬ੍ਰੇਕ ਮਿਲਣਗੇ ਜੀ ਤੁਹਾਨੂੰ।
ਓਕੇ।
ਗੇਅਰ ਆਪਸ਼ਨ ਹੈ ਜੀ, ਪੰਜ ਸਪੀਡ ਗੇਅਰ ਲੈ ਸਕਦੇ ਹੋ ਤੁਸੀਂ ਇਹਦੇ ਵਿੱਚ।
ਠੀਕ ਹੈ ਜੀ।
ਉਹੀ ਸੇਮ ਇਹਦੇ ਵਿੱਚ ਤੁਸੀਂ ਟਾਇਰ ਆਪਸ਼ਨ ਲੈ ਸਕਦੇ ਹੋ। ਅਸੀਂ ਤੁਹਾਨੂੰ ਪ੍ਰੈਫਰ ਕਰਾਂਗੇ ਦੇਖੋ ਜੀ ਵਧੀਆ ਤੋਂ ਵਧੀਆ ਟਾਇਰ, ਬਟ ਤੋਂ ਕਸਟਮਰ ਦੀ ਆਪਣੀ ਚੋਇਸ ਹੈ, ਉਹ ਕੋਈ ਵੀ ਕੰਪਨੀ ਦਾ ਟਾਇਰ ਲੈ ਸਕਦਾ ਆ, ਚਾਹੇ ਉਹ ਅੱਗੇ ਵਾਲੇ ਟਾਇਰ ਆ ਚਾਹੇ ਪਿੱਛੇ ਵਾਲੇ ਟਾਇਰ ਆ।
ਹਾਂਜੀ, ਸਹੀ ਹੈ ਜੀ, ਲੈ ਜਾ ਸਕਦਾ।
ਜਿਵੇਂ ਕਿ ਤਮਾਮ ਕੰਪਨੀਆਂ ਜਿਵੇਂ ਬੀ ਕੇ ਟੀ ਆਂਦੀ ਹੈ ਜੀ, ਗੁੱਡੀਅਰ ਹੈ, ਅਪੋਲੋ ਹੈ, ਐਮ ਆਰ ਐਫ ਹੈ ਜੀ, ਜੇਕੇ ਟਾਇਰ ਹੈ ਜੀ, ਤਾਂ ਸਭ ਕੰਪਨੀਆਂ ਨੇ।
ਹਾਂਜੀ, ਬਿਲਕੁਲ ਜੀ।
ਬਾਕੀ ਆਪਾਂ ਉੱਪਰ ਦਾ ਵੀ ਤੁਹਾਨੂੰ ਇੱਕ ਵਾਰੀ ਰਿਵਿਊ ਕਰਾ ਦਿੰਦੇ ਆ, ਕਿਉਂਕਿ ਆਪਣੇ ਕੋਲ ਦੋਨੋਂ ਇੰਜਨਾਂ ਦੇ ਵਿੱਚ ਮਸ਼ੀਨਾਂ ਉਪਲਬਧ ਨੇ, ਕਿਉਂਕਿ ਇਹ ਅਸ਼ੋਕ ਲੇਲੈਂਡ ਇੰਜਨ ਨਾਲ ਹੈ ਜੀ, ਉਹ ਹੈ ਆਇਸ਼ਰ ਇੰਜਨ ਨਾਲ।
ਹਾਂ, ਵਿਜ਼ਿਟ ਕਰ ਲਈਏ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਜੀ ਦੇਖੋ, ਆਪਣਾ ਆ ਜਾਂਦਾ ਛੇ ਸਿਲੰਡਰ ਅਸ਼ੋਕ ਲੇਲੈਂਡ ਇੰਜਨ ਜੀ।
ਠੀਕ ਹੈ ਜੀ।
ਹਾਰਸ ਪਾਵਰ ਦੀ ਆਪਾਂ ਗੱਲ ਕਰੀਏ ਤਾਂ ਇੱਕ ਸੌ ਤੇਤੀ ਹਾਰਸ ਪਾਵਰ ਮਿਲੇਗਾ।
ਓਕੇ।
ਵਿਦ ਯੂਰੀਆ ਇੰਜਨ ਹੈ ਜੀ, ਨਵੀਂ ਟੈਕਨੋਲੋਜੀ ਦਾ B S four.
Yes.
ਇਹਦਾ ਜਿਹੜਾ ਆਪਾਂ ਦੇਖ ਸਕਦੇ ਹਾਂ, ਸਾਡੀ ਫਿਟਿੰਗ ਇੰਨੀ ਕੁ ਲਾਜਵਾਬ ਹੈ, ਜਿਹੜੀ ਮੇਨ ਚੀਜ਼ ਹੈ ਜੀ।
ਹਾਂਜੀ।
ਜਿਹੜੇ ਤੁਹਾਡੇ ਸਲੈਂਸਰ ਹੋਣਗੇ ਜੀ, ਇਹ ਦੇਖੋ, ਬਹੁਤ ਹੀ ਸਾਨੇ ਵਧੀਆ ਤਰੀਕੇ ਨਾਲ ਨੀਵੇਂ ਫਿੱਟ ਕਰੇ ਹੋਏ ਨੇ ਜੀ।
ਠੀਕ ਹੈ ਜੀ।
ਇਹਦੇ ਨਾਲ ਕੀ ਹੈ ਜੀ, ਜਦੋਂ ਮਸ਼ੀਨ ਰੋਡ ਤੇ ਚੱਲਦੀ ਹੈ, ਖੇਤ 'ਚ ਚੱਲਦੀ ਹੈ, ਕੋਈ ਵੀ ਕਿਸੇ ਕਿਸਮ ਦਾ ਟਾਹਣਾ ਆ ਤਾਂ ਉਹਦੇ ਨਾਲ ਜਿਹੜੇ ਸੈਂਸਰ ਵਗੈਰਾ ਆ ਜਾਂ ਕੋਈ ਤਾਰ ਆ, ਉਹ ਖਰਾਬ ਨਹੀਂ ਹੋ।
ਹੂੰ ਹੂੰ ਦਰਖਤ ਹੈ, ਤਾਰ ਹੈ। ਹੂੰ ਓਕੇ।
ਤੁਸੀਂ ਅਦਰ ਮਸ਼ੀਨਾਂ ਤੇ ਦੇਖ ਸਕਦੇ ਹੋ, ਅਦਰ ਤੁਸੀਂ ਮਸ਼ੀਨਾਂ ਤੇ ਦੇਖੋਗੇ, ਬਹੁਤ ਸਾਰੀਆਂ ਮਸ਼ੀਨਾਂ ਇੱਥੇ ਖੜੀਆਂ ਨੇ, ਤਾਂ ਉਹਨਾਂ ਦਾ ਜਿਹੜਾ ਇਹ ਸਿਸਟਮ ਹੈ ਜੀ, ਇੱਥੇ ਤੱਕ ਹੋਏਗਾ ਉਹਦੀ ਉਚਾਈ ਤੇ।
ਹੂੰ ਬਿਲਕੁਲ। ਠੀਕ ਹੈ, ਹਾਂਜੀ ਹਾਂਜੀ।
ਤੇ ਜੇ ਕਿਸੇ ਕਿਸਾਨ ਭਰਾ ਨੂੰ ਇੰਜਣ ਦਾ ਕੰਮ ਕਰਨਾ ਪੈ ਗਿਆ ਤਾਂ ਉਹਨੂੰ ਇਹ ਸਾਰਾ ਸਿਸਟਮ ਉਤਾਰਨਾ ਪੈਣਾ ਨੀਚੇ।
ਹੂੰ ਠੀਕ ਹੈ ਜੀ, ਬਿਲਕੁਲ।
ਪਰ ਆਪਣੀ ਮਸ਼ੀਨ ਦੇ ਵਿੱਚ ਕੀ ਹੈ ਕਿ ਤੁਸੀਂ ਇਹਨੂੰ ਤੋਂ ਥੋੜਾ ਜਿਹਾ ਲੂਜ਼ ਕਰਕੇ ਘੁਮਾ ਸਕਦੇ ਹੋ, ਘੁਮਾ ਕੇ ਤੁਸੀਂ ਇਹਦਾ ਕੋਈ ਵੀ ਕੰਮ ਕਰ ਸਕਦੇ ਹੋ।
ਹੂੰ ਹੂੰ ਬੜੇ ਸੌਖੇ ਤਰੀਕੇ ਨਾਲ ਕੰਮ ਹੋ ਜਾਊਗਾ ਜੀ।
ਹਾਂਜੀ ਹਾਂ, ਤੁਸੀਂ ਦੇਖ ਰਹੇ ਹੋ ਕਿੰਨੀ ਵਧੀਆ ਸਪੇਸ ਆ, ਖੁੱਲੀ ਡੁੱਲੀ ਸਪੇਸ ਮਿਲੂਗੀ।
ਹਾਂਜੀ ਹਾਂ, ਤੇ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰੋ।
ਬਹੁਤ ਹੀ ਆਪਣਾ ਵਧੀਆ ਤਰੀਕੇ ਨਾਲ ਕੰਮ ਕਰਿਆ ਹੋਇਆ ਜੀ। ਇਹ ਇੱਥੇ ਨੀਚੇ ਵੀ, ਇੱਧਰ ਵੀ ਤੁਹਾਨੂੰ ਬਹੁਤ ਸਾਰੀ ਜਗ੍ਹਾ ਮਿਲ ਜਾਂਦੀ ਹੈ ਸਮਾਨ ਰੱਖਣ ਲਈ।
ਹਾਂਜੀ ਹਾਂਜੀ, ਠੀਕ ਹੈ।
ਇੱਥੇ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਟੂਲ ਬਾਕਸ ਲਗਵਾ ਸਕਦੇ ਹੋ।
ਓਕੇ।
ਹਾਂਜੀ ਹਾਂ, ਤੇ ਇਹ ਟੈਂਕ ਦੀ ਗੱਲ ਕਰਦੇ ਹਾਂ ਆਪਾਂ, ਜਿਹੜਾ ਇਹ ਕਨੋਪੀ ਹੈ ਜੀ, ਇਹਦੀ ਫਾਈਬਰ ਦੀ ਕਨੋਪੀ ਹੈ ਜੀ।
ਓਕੇ।
ਜਿਵੇਂ ਮਰਜ਼ੀ ਆਪਾਂ ਇਹਦੇ ਉੱਪਰ ਚੜ੍ਹ ਸਕਦੇ ਹਾਂ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈ, ਬਹੁਤ ਹੀ ਮਜ਼ਬੂਤ ਮਿਲੇਗੀ।
ਓਕੇ। ਤੇ ਲਾਸਟ ਦੇ ਵਿੱਚ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡੇ ਕਿਸਾਨ ਵੀਰਾਂ ਨੂੰ?
ਆਪਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਆਪਣੇ ਕਿਸਾਨ ਭਰਾਵਾਂ ਨੂੰ, ਤੁਸੀਂ ਵੱਧ ਤੋਂ ਵੱਧ ਸਾਡੀ ਕੰਪਨੀ ਨਾਲ ਜੁੜੋ ਤੇ ਸਾਡੀਆਂ ਸੇਵਾਵਾਂ ਦਾ ਆਨੰਦ ਲਓ, ਤੇ ਆਪਾਂ ਤੁਹਾਨੂੰ ਇਹਦੇ ਵਿੱਚ ਕੰਬਾਈਨ ਖਰੀਦਣ ਦੇ ਵਿੱਚ ਹੋਰ ਵੀ ਆਸਾਨ ਕਰ ਦਾਂਗੇ, ਜਦ ਆਪਾਂ ਨੂੰ ਬੈਂਕ ਫਾਈਨਾਂਸ ਤੇ ਬੈਂਕ ਲੋਨ ਦੀ ਸੁਵਿਧਾ ਮਿਲੂਗੀ ਜੀ।
ਠੀਕ ਹੈ ਜੀ।
ਉਹਦੇ ਵਿੱਚ ਬਹੁਤ ਹੀ ਵਧੀਆ ਸਕੀਮਾਂ ਆਈਆਂ ਹੋਈਆਂ ਨੇ, ਜਿਵੇਂ ਕਿ ਵਿਆਜ ਤੇ ਛੂਟ ਆਈ ਹੋਈ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆਧਾਰ ਕਾਰਡ, ਪੈਨ ਕਾਰਡ ਸਕੀਮ ਹੁਣ ਸਭ ਨੂੰ ਪਤਾ ਹੀ ਹੈ ਵੀ ਆਧਾਰ ਕਾਰਡ ਨਾਲ ਤੁਹਾਨੂੰ ਕੰਬਾਈਨ ਮਿਲ ਜਾਣੀ ਹੈ ਤੇ ਨੱਬੇ ਪਰਸੈਂਟ ਤੱਕ ਦੀ ਤੁਸੀਂ ਲੋਨ ਸੁਵਿਧਾ ਲੈ ਸਕਦੇ ਹੋ।
ਠੀਕ ਹੈ ਜੀ।
ਤੇ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਇਹਦੀ ਪ੍ਰਾਈਸ ਦੀ।
ਹਾਂਜੀ।
ਆਪਣੇ ਕੋਲ ਅਲੱਗ-ਅਲੱਗ ਮਾਡਲ ਨੇ ਜੀ, ਜਿਹਦੇ ਵਿੱਚ ਪ੍ਰਾਈਸ ਸਾਢੇ ਪੱਚੀ ਲੱਖ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਓਕੇ।
ਠੀਕ ਹੈ, ਜਿਵੇਂ ਦਾ ਤੁਸੀਂ ਮਾਡਲ ਚੂਜ਼ ਕਰਦੇ ਹੋ, ਇੰਜਨ ਚੂਜ਼ ਕਰਦੇ ਹੋ, ਉਸੇ ਹਿਸਾਬ ਨਾਲ ਆਪਾਂ ਤੁਹਾਨੂੰ ਰੇਟ ਦੇ ਦਾਂਗੇ ਜੀ।
ਇਹ ਚੁਆਇਸ ਹੋ ਗਈ ਜੀ ਕਿਸਾਨ ਦੀ, ਜੇ ਉਹਨੂੰ ਇੱਕ ਇੰਜਣ ਦੀ ਅਗਰ ਉਹਨੂੰ ਚੇਂਜ ਕਰਾਉਣਾ ਹੋਵੇ ਇੰਜਣ।
ਹਾਂਜੀ, ਮੰਨ ਲਓ ਤੁਸੀਂ ਆਇਸ਼ਰ ਵੀ ਲੈ ਸਕਦੇ ਹੋ, ਅਸ਼ੋਕ ਲੇਲੈਂਡ ਵੀ ਲੈ ਜਾਓ, ਕਸਟਮਰ ਦੇ ਉੱਪਰ ਡਿਪੈਂਡ।
ਠੀਕ ਹੈ ਜੀ। ਤੇ ਟਾਇਰ ਦੀ ਵੀ ਚੁਆਇਸ ਹੈਗੀ ਹੈ ਜੀ।
ਹਾਂਜੀ, ਟਾਇਰ ਦੀ, ਬੈਟਰੀ ਦੀ, ਇਹ ਚੀਜ਼ਾਂ ਦੀ ਤੁਸੀਂ ਚੁਆਇਸ ਰੱਖ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਜਾਣਕਾਰੀ ਭਾਜੀ, thank you, ਧੰਨਵਾਦ। ਤੁਸੀਂ ਵਧੀਆ ਜਾਣਕਾਰੀ ਜਿਹੜੀ ਸਾਡੇ ਕਿਸਾਨ ਵੀਰਾਂ ਨੂੰ ਦਵਾਈ ਆ।
ਧੰਨਵਾਦ ਸਰ, ਧੰਨਵਾਦ।
ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਤਾਂ ਜੋ ਤੁਹਾਡਾ ਬੈਨੀਫਿਟ ਵੀ ਹੋ ਸਕੇ ਜੋ ਦਿੱਤੇ ਹੋਏ ਨੰਬਰ ਤੇ ਉੱਤੇ ਕੰਟੈਕਟ ਕਰਕੇ। Thank you, ਧੰਨਵਾਦ ਭਾਜੀ।